ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਕੱਟੂ ਦੇ ਵਿੱਚ, ਜਿੱਥੇ ਕਿ ਬੀਬੀਆਂ ਜਿਹੜੀਆਂ ਨੇ ਘਰ ਦੇ ਵਿੱਚ ਬਰਫੀ ਬਣਾਉਂਦੀਆਂ ਨੇ। ਤਾਂ ਇੱਕ ਉਹਨਾਂ ਦੀ ਫੇਮਸ ਬਰਫੀ ਹੋ ਰਹੀ ਹੈ, ਬੱਕਰੀ ਦੇ ਦੁੱਧ ਦੀ ਬਰਫੀ। ਤਾਂ ਇੱਥੇ ਆਏ ਹੋਏ ਆ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਬਹੁਤ ਵਧੀਆ।
ਸਿਹਤਾਂ ਠੀਕ ਨੇ?
ਜਮਾਂ ਬਿਲਕੁਲ ਬੇਟਾ।
ਤੁਹਾਡੀ ਬਰਫੀ ਬੜੀ ਵਾਇਰਲ ਹੋ ਰਹੀ ਹੈ, ਕੀ ਚੱਕਰ ਆ?
ਬੇਟਾ ਦੇਖੋ, ਅਸੀਂ ਤਾਂ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕਰਿਆ ਸੀ।
ਜੀ।
ਉਹ ਤਾਂ ਉਹਦਾ ਟੇਸਟ ਜਾਂ ਪਰਮਾਤਮਾ ਦਾ ਸਾਡੇ ਸਿਰ ਤੇ ਹੱਥ ਹੈ, ਜਿਹਦੇ ਕਰਕੇ ਤੁਸੀਂ ਵੀ ਸਾਡੇ ਕੋਲ ਆਏ ਹੋਗੇ।
ਬਿਲਕੁਲ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬੇਟਾ।
ਜੀ ਜੀ। ਤੇ ਆਂਟੀ ਜੀ, ਤੁਹਾਡਾ ਇਹ ਸ਼ੌਂਕ ਕਿਵੇਂ ਪਿਆ ਬਰਫੀ ਬਣਾਉਣ ਦਾ? ਕਿਉਂਕਿ ਅਕਸਰ ਆਪਾਂ ਸਿਰਫ ਥੋੜੀ ਜਿਹੀ ਬਰਫੀ ਬਣਾਉਂਦੇ ਹਾਂ ਤੇ ਬਾਅਦ ਵਿੱਚ ਆਪਾਂ ਇਹ ਨਹੀਂ ਸੋਚਦੇ ਕਿ ਆਪਾਂ ਇਹਨਾਂ ਨੂੰ ਸੇਲ ਕਰਨਾ ਹੁੰਦਾ, ਤਾਂ ਆਪਣੇ ਦਿਮਾਗ 'ਚ ਆਉਂਦਾ ਹੀ ਨਹੀਂ। ਤੁਹਾਡੇ ਦਿਮਾਗ 'ਚ ਕਿੱਦਾਂ ਆਇਆ?
ਬੇਟਾ, ਸਾਡੀ ਇੱਕ ਸੋਚ ਸੀਗੀ ਵੀ ਅਸੀਂ ਇੱਕ ਉਹਨਾਂ ਔਰਤਾਂ 'ਚ ਆ ਜਾਈਏ ਵੀ ਜਿਹੜੀਆਂ ਆਪਦੇ ਪਰਿਵਾਰ ਲਈ ਕੁਝ ਕਰ ਸਕਦੀਆਂ ਨੇ।
ਜੀ।
ਤਾਂ ਅਸੀਂ ਗੁਆਂਢਣਾਂ ਹੀ ਆਪਸ ਵਿੱਚ, ਸਾਡਾ ਥੋੜਾ ਦੂਰ ਘਰ ਹੈ ਇਹਨਾਂ ਦਾ। ਤੇ ਮੈਂ ਇਹਦੇ ਨਾਲ ਸਲਾਹ ਕੀਤੀ ਵੀ ਆਪਾਂ ਕੋਈ ਕੰਮ ਕਰਨਾ ਸ਼ੁਰੂ ਕਰੀਏ। KVK ਵਾਲਿਆਂ ਨਾਲ ਮੈਂ ਸ਼ੁਰੂ ਤੋਂ ਜੁੜੀ ਹੋਈ ਹਾਂ। ਪਹਿਲਾਂ ਮੈਂ ਸੱਥ 'ਚ ਵੀ ਉਹਨਾਂ ਤੋਂ ਅਚਾਰ ਚਟਨੀ ਦੀ ਟ੍ਰੇਨਿੰਗ ਲਈ ਸੀ। ਤੇ ਅਚਾਰ ਵੀ ਮੈਂ ਬਣਾਉਂਦੀ ਰਹੀ ਹਾਂ, ਲਸਣ ਦਾ ਅਚਾਰ, ਮਟਰਾਂ ਦਾ ਅਚਾਰ, ਉਹ ਮੈਂ ਪਹਿਲਾਂ ਵੀ ਬਣਾਉਂਦੀ ਰਹੀ ਹਾਂ।
ਅੱਛਾ।
ਤੇ ਉਹ ਤੋਂ ਬਾਅਦ ਵੀ ਮੇਰੇ ਮਨ 'ਚ ਇਹ ਸੋਚ ਸੀ ਵੀ ਅਚਾਰ ਦਾ ਕੰਮ ਥੋੜਾ ਘੱਟ ਹੈ, ਵੀ ਕੋਈ ਵੱਧ ਕਰਾਂ, ਵੱਧ ਕਰਾਂ। ਫਿਰ ਹੌਲੀ ਹੌਲੀ ਮੈਂ ਇੱਕ ਇੱਥੇ ਡਾਕਟਰ ਤਮਰ ਨੇ, ਤੇ ਉਹਨਾਂ ਨਾਲ ਮੇਰੀ ਉਹ ਜਾਣ ਪਹਿਚਾਣ ਹੋਈ। ਜਦੋਂ ਅਸੀਂ ਟ੍ਰੇਨਿੰਗ ਵਗੈਰਾ ਤੇ ਜਾਂਦੇ, ਯੂਨੀਵਰਸਿਟੀ ਦੇ ਵਿੱਚ ਤਾਂ ਗੇੜਾ ਲੱਗਦਾ ਹੀ ਰਹਿੰਦਾ ਹੈਗਾ, ਸਾਡੇ ਹੰਡਿਆਏ ਬਣੀ ਹੋਈ ਹੈ। ਉਹ ਤੋਂ ਬਾਅਦ ਫਿਰ ਮੈਨੂੰ VC sir ਮਿਲੇ ਲੁਧਿਆਣੇ ਦੇ, ਗਰੇਵਾਲ ਸਰ।
ਜੀ।
ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਨੂੰ ਮੈਂ ਆਪਦੀ ਬਰਫੀ ਵੀ ਦਿਖਾਈ ਬਣਾਈ ਹੋਈ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਤੂੰ ਇਹ ਨਹੀਂ, ਇਹ ਬਣਾ। ਫਿਰ ਉਹਨਾਂ ਨੇ ਕਿਹਾ ਵੀ ਗੋਟ ਦਾ ਜਿਹੜਾ ਦੁੱਧ ਹੈ ਬੱਕਰੀ ਦਾ, ਵੀ ਉਹਦੀ ਬਰਫੀ ਦਾ ਇੰਨਾ ਫਾਇਦਾ ਨਹੀਂ, ਹੁਣ ਤੁਸੀਂ ਗੋਟ ਚੀਜ਼ ਬਣਾਉਣੀ ਸ਼ੁਰੂ ਕਰੋ।
ਜੀ, ਅੱਛਾ ਜੀ।
ਜਿਹੜੀ ਪੀਜ਼ੇ ਵਗੈਰਾ ਤੇ ਪੈਂਦੀ ਹੈ।
ਜੀ।
ਹੁਣ ਮੈਂ ਉਹਦੀ ਵੀ 3 ਦਿਨ ਦੀ ਟ੍ਰੇਨਿੰਗ ਲੈ ਕੇ ਆਈ ਹਾਂ।
ਅੱਛਾ ਜੀ।
ਹੋ ਸਕਦਾ ਵੀ ਇਸ ਹਫਤੇ ਦੇ ਵਿੱਚ ਅਸੀਂ ਇਸ ਹਫਤੇ ਦੇ ਵਿੱਚ ਹੀ ਸੋਚ ਰਹੇ ਹਾਂ ਵੀ ਸ਼ੁਰੂ ਕਰ ਲਈਏ ਗੋਟ ਚੀਜ਼ ਦਾ, ਤੇ ਅਸੀਂ ਗੋਟ ਚੀਜ਼ ਵੀ ਬਣਾਉਣੀ ਸ਼ੁਰੂ ਕਰ ਰਹੇ ਹਾਂ। ਮੈਂ ਮਤਲਬ ਅਸੀਂ ਇੱਕ ਇਹ ਸੋਚ ਰਹੇ ਹਾਂ ਵੀ ਮੈਂ ਇੱਕ ਰਸੋਈ ਤੱਕ ਸੀਮਤ ਨਾ ਰਹਾਂ।
ਹਾਂਜੀ।
ਮਤਲਬ ਮੇਰੇ ਏਰੀਏ ਦੇ ਵਿੱਚ ਜਿਵੇਂ ਜਿਹੜਾ ਕੋਈ ਬੰਦਾ ਕੈਨੇਡਾ ਤੋਂ ਆਉਂਦਾ, ਉਧਰ ਡਾਲਰ ਕਮਾਉਂਦਾ, ਉਹਦਾ ਇੱਧਰ ਆ ਕੇ ਰੇਟ ਵੱਧ ਜਾਂਦਾ।
ਬਿਲਕੁਲ ਜੀ।
ਉਹ ਟੂਰਨਾਮੈਂਟ ਹੋਏ, 5000 ਦੇ ਗਿਆ।
ਹਾਂ।
ਕਿਤੇ ਕੋਈ ਹੋਰ ਕਿਸੇ ਕੁੜੀ ਦਾ ਵਿਆਹ ਹੈ, ਉੱਥੇ 2, 4, 5000, 10 ਦੇ ਗਿਆ।
ਸ਼ਗਨ।
ਉਹਦੇ ਤਾਂ 5-7 ਡਾਲਰਾਂ ਦੀ ਗੱਲ ਹੁੰਦੀ ਹੈ।
ਬਿਲਕੁਲ ਜੀ।
ਸਾਡੇ ਲੋਕਾਂ ਨੂੰ ਬਿਮਾਰੀ ਲਾ ਗਿਆ ਵੀ ਕੈਨੇਡਾ ਜਾਣਾ ਹੈ, ਅਮਰੀਕਾ ਜਾਣਾ ਹੈ, ਇੰਗਲੈਂਡ ਜਾਣਾ ਹੈ। ਮੈਂ ਕਹਿੰਦੀ ਹਾਂ ਵੀ ਮੈਂ ਇੱਕ ਔਰਤਾਂ ਨੂੰ ਬਿਮਾਰੀ ਲਾ ਦਾਂ ਵੀ ਅਸੀਂ ਰਸੋਈ ਤੱਕ ਨਹੀਂ ਰਹਿਣਾ, ਸਾਡੇ ਵਿੱਚ ਇੱਕ ਇਹ ਸ਼ਕਤੀ ਹੈ, ਇੱਕ ਜਿਹੜੀ ਔਰਤ ਉਹ ਹਰ ਇੱਕ ਚੀਜ਼ ਬਣਾ ਸਕਦੀ ਹੈ।
ਹਾਂ। ਬਿਲਕੁਲ।
ਵੀ ਅਸੀਂ ਖੋਆ, ਪਨੀਰ, ਅਚਾਰ, ਚਟਨੀ, ਕੁੱਲ ਚੀਜ਼, ਇੱਕ ਔਰਤ ਇੱਕ ਕੰਮ ਕਰ ਲੂ, ਦੂਜੀ ਦੂਜਾ ਕਰ ਲੂ, ਸਿਲਾਈ, ਕਢਾਈ। ਅਸੀਂ ਮਤਲਬ ਹਰ ਕੰਮ ਕਰੀਏ, ਅਸੀਂ ਕਿਸੇ ਮਰਦ ਦੇ ਅੱਗੇ ਹੱਥ ਨਾ ਅੱਡੀਏ।
ਜੀ।
ਅਸੀਂ ਐਮਏ ਕਰਨ ਦੀ ਯੋਗ ਹੋਈਏ, ਅਸੀਂ ਐਮਏ ਕਰਨ ਜੋਗੀਆਂ ਨਾ ਰਹੀਏ।
ਬਿਲਕੁਲ ਜੀ, ਬਿਲਕੁਲ।
ਮੇਰੀ ਇਹ ਸੋਚ ਰਹੀਏ ਵੀ ਅਸੀਂ ਆਪਦੇ ਪਰਿਵਾਰ ਦੇ ਵਿੱਚ।
ਹਾਂ, ਨਹੀਂ ਤਾਂ ਕਈ ਆਂਦੀਆਂ ਨੇ ਕਿ ਅਸੀਂ ਘਰ ਤੋਂ ਬਾਹਰ ਜਾਵਾਂਗੇ ਫੇਰ ਹੀ ਸਾਡਾ ਕੰਮ ਹੋਊਗਾ, ਹਨਾ? ਤੇ ਘਰ ਦੇ ਵਿੱਚ ਰਹਿ ਕੇ ਵੀ ਸਕਦੇ ਹਾਂ।
ਰਹਿ ਕੇ ਵੀ ਕਰ
ਤੇ ਆਂਟੀ ਜੀ, ਆਪਾਂ ਤੁਹਾਡੇ ਤੋਂ ਪੁੱਛਾਂਗੇ, ਤੋ ਤੁਸੀਂ ਆਂਟੀ ਦੇ ਨਾਲ ਕਦੋਂ ਜੁੜੇ? ਤੁਹਾਨੂੰ ਕਿਵੇਂ ਪਤਾ ਲੱਗਾ ਕਿ ਆਂਟੀ ਘਰ ਦੇ ਵਿੱਚ ਇਹ ਸਮਾਨ ਬਣਾਉਂਦੇ ਨੇ ਤਾਂ ਮੈਂ ਇਹਨਾਂ ਦੇ ਨਾਲ ਜੁੜਨਾ?
ਨਹੀਂ, ਅਸਲ 'ਚ ਨਾ ਇਹ ਮੇਰੇ ਜਠਾਣੀ ਨੇ, ਸਾਡਾ ਕਾਫੀ ਸਾਲਾਂ ਤੋਂ ਹੋ ਗਏ, 8-10 ਸਾਲ ਹੋ ਗਏ। ਹਾਂਜੀ। ਸਾਨੂੰ ਆਪਸ 'ਚ ਮਤਲਬ ਕਿ ਘਰ ਵਾਂਗੂ ਵਰਤਦੇ ਹਾਂ ਅਸੀਂ, ਆਉਂਦੇ ਜਾਂਦੇ ਹਾਂ। ਤੇ ਜਿਹੜਾ ਇਹ ਕੰਮ ਸੀ, ਮੈਂ ਦੀਦੀ ਨੂੰ ਕਹੀ ਜਾਂਦੀ ਸੀ, "ਦੀਦੀ, ਕੋਈ ਕੰਮ ਸ਼ੁਰੂ ਕਰੀਏ।" ਦੀਦੀ ਮੈਨੂੰ ਕਹਿੰਦੇ, "ਕੋਈ ਕੰਮ ਸ਼ੁਰੂ ਕਰੀਏ।" ਬਿਲਕੁਲ। ਤੇ ਬਸ ਐਵੇਂ ਸੋਚਦੇ ਸੋਚਦੇ ਅਸੀਂ ਇੱਥੇ ਤੱਕ ਪਹੁੰਚ ਗਏ ਵੀ ਹਾਂ, ਆਪਾਂ ਵੀ ਖੋਏ ਪਨੀਰ ਦਾ ਹੀ ਕੰਮ ਸ਼ੁਰੂ ਕਰਨਾ ਹੈ।
ਜਨਾਨੀਆਂ 40 ਸਾਲ ਤੋਂ ਬਾਅਦ ਕਹਿ ਦਿੰਦੀਆਂ ਨੇ, "ਮੇਰੇ ਗੋਡੇ ਦੁਖਦੇ ਨੇ, ਹੁਣ ਤਾਂ ਮੇਰੇ ਤੋਂ ਪੋਚੇ ਵੀ ਨਹੀਂ ਫਿਰਦੇ ਹੈਗੇ।" ਤੁਸੀਂ ਤਾਂ ਬਰਫੀ ਬਣਾਉਂਦੇ ਹੋ, ਕਿੰਨਾ ਕੁ ਜ਼ੋਰ ਲੱਗ ਜਾਂਦਾ? ਕਿਉਂਕਿ ਬਰਫੀ ਬਣਾਉਣ 'ਚ ਤਾਕਤ ਬਹੁਤ ਚਾਹੀਦੀ ਹੈ ਨਾ।
ਮੈਂ ਜ਼ੋਰ ਤਾਂ ਨਹੀਂ ਦੱਸ ਸਕਦੀ ਵੀ ਕਿੰਨਾ ਲੱਗਦਾ, ਉਹ ਤਾਂ ਮਤਲਬ ਜਦੋਂ ਕੰਮ ਕਰਦੇ ਉਦੋਂ ਪਤਾ ਲੱਗਦਾ। ਬਿਲਕੁਲ। ਪਰ ਮੈਂ ਇੱਕ ਗੱਲ ਕਹਿ ਸਕਦੀ ਹਾਂ, ਬੀਪੀ ਵੱਧਦਾ ਘਟਦਾ ਮੈਨੂੰ ਨਹੀਂ ਪਤਾ ਵੀ ਕਿਵੇਂ ਹੁੰਦਾ ਹੈ।
ਅੱਛਾ ਜੀ।
ਗੋਡੇ ਦੁਖਦੇ ਮੈਨੂੰ ਨਹੀਂ ਪਤਾ ਕਿਵੇਂ ਹੁੰਦੇ। ਅੱਜ ਤੱਕ ਨਾ ਮੇਰੇ ਗੋਡੇ ਦੁਖਦੇ, ਨਾ ਮੇਰਾ ਬੀਪੀ ਘਟਦਾ, ਨਾ ਵੱਧਦਾ, ਨਾ ਮੈਂ ਕੋਈ ਗੋਲੀ ਲੈਂਦੀ ਹਾਂ।
ਤੁਸੀਂ 9 ਬਰ 9।
ਨਾ ਮੈਂ ਕੋਈ ਆਂਡਾ ਮੀਟ ਖਾਂਦੀ ਹਾਂ।
ਅੱਛਾ ਜੀ। ਦਿਖ ਹੀ ਰਿਹਾ ਹੈ।
ਵੈਜੀਟੇਰੀਅਨ ਆ।
ਸਿੱਖੀ ਸਰੂਪ ਦੇ ਵਿੱਚੋਂ।
ਅਸੀਂ ਦੋਨੋਂ ਪਿਓਰ ਵੈਜੀਟੇਰੀਅਨ ਆ।
ਜੀ, ਤੇ ਮਾਤਾ ਜੀ, ਆਪਣੇ ਕੋਲ ਕਿੰਨੇ ਪਸ਼ੂ ਨੇ? ਤੁਸੀਂ ਆ ਘਰ ਦੇ ਦੁੱਧ ਦੀ ਬਰਫੀ ਬਣਾਉਂਦੇ ਹੋ ਫਿਰ?
ਹਾਂਜੀ ਬੇਟਾ।
ਕਿੰਨੇ ਪਸ਼ੂ ਨੇ, ਕੀ?
ਸਾਡੇ ਕੋਲੇ ਚਾਰ ਗਊਆਂ ਨੇਗੀਆਂ।
ਅੱਛਾ ਜੀ।
ਤੇ ਤਿੰਨ ਮੱਝਾਂ ਨੇਗੀਆਂ। ਵਿੱਚ ਦੀ ਇੱਕ ਮੱਝ ਵੇਚਤੀ, ਲੈ ਲਈ, ਕੋਈ ਗਊ ਵੇਚਤੀ, ਲੈ ਲਈ, ਏਦਾਂ ਚੱਲਦਾ ਰਹਿੰਦਾ। ਪਰ ਮੈਂ ਇੱਕ ਨਾਲ ਇਹ ਫਰੀਜ਼ਰ ਲਿਆ ਹੈਗਾ ਦੁੱਧ ਫਰੀਜ਼ ਕਰਨ ਵਾਸਤੇ।
ਅੱਛਾ ਜੀ।
ਸਪੋਜ਼ ਕਰੋ ਮੈਂ 20 ਕਿਲੋ ਬਰਫੀ ਦੇਣੀ ਹੈਗੀ, ਮੈਂ ਉਹ ਦੁੱਧ ਅੱਜ ਤੋਂ ਫਰੀਜ਼ ਕਰ ਲਾਂ, ਤਾਂ ਕਿ ਮੈਂ 3 ਦਿਨ, 2 ਦਿਨ ਦੁੱਧ ਰੱਖ ਕੇ ਮੈਂ ਆਪਦੇ ਦੁੱਧ ਦੀ ਬਰਫੀ ਬਣਾਵਾਂ, ਨਾ ਕਿ ਮੈਂ ਢੋਲ ਵਾਲੇ ਤੋਂ ਲੈ ਕੇ ਬਣਾਵਾਂ। ਜੀ। ਢੋਲ ਵਾਲੇ ਨੇ ਦੁੱਧ ਪਾਤਾ, ਹੋ ਸਕਦਾ ਵੀ ਉਹ ਬੰਦਾ ਸਹੀ ਪਾ ਕੇ ਗਿਆ ਹੋਵੇ, ਉਹ ਤੋਂ ਪਿੱਛੋਂ ਗਲਤ ਆ ਗਿਆ ਹੋਵੇ। ਲੋਕ ਅੱਜ ਕੱਲ੍ਹ ਵੈਸੇ ਹੀ, ਜਦੋਂ ਮੈਂ ਮੁੱਲ ਲੈ ਕੇ ਦੁੱਧ ਬਣਾਉਂਗੀ ਤਾਂ ਉਹਦੇ ਵਿੱਚ ਜਦੋਂ ਮੈਨੂੰ ਤੁਸੀਂ ਆ ਕੇ ਬੇਟਾ ਸਵਾਲ ਕਰੋਗੇ, ਬੇਟਾ ਵੀ ਆਂਟੀ ਦੁੱਧ ਤੁਹਾਡਾ ਘਰ ਦਾ ਸੀ? ਮੈਂ ਕਹੂੰ ਢੋਲ ਵਾਲੇ ਤੋਂ ਲਿਆ। ਡਾਊਟ ਜਾਊ ਨਾ। ਇਸ ਚੀਜ਼ ਦੀ ਮੈਂ ਸਹੁੰ ਖਾ ਸਕਦੀ, ਮੈਂ 1 ਗ੍ਰਾਮ ਦੁੱਧ ਬਾਹਰੋਂ ਨਹੀਂ ਲੈਂਦੀ। ਜੇ ਮੇਰਾ ਕੰਮ ਵੱਧਦਾ ਹੈ, ਤਾਂ ਮੈਨੂੰ ਕੋਈ ਔਖਾ ਨਹੀਂ, ਮੈਂ ਮੱਝ ਲੈ ਲੂੰ ਹੋਰ, ਮੈਂ ਗਊਆਂ ਲੈ ਲੂੰ, ਦੋ ਦੋ ਮੱਝਾਂ ਲੈ ਲੂੰ, ਮੈਂ ਕੰਮ ਆਪਦੇ ਘਰ ਦੇ ਦੁੱਧ ਨਾਲ ਹੀ ਵਧਾਉਣਾ ਚਾਹੁੰਦੀ ਹਾਂ।
ਅੱਛਾ ਜੀ। ਤੇ ਆਂਟੀ ਜੀ, ਰੋਜ਼ ਦੀ ਤੁਸੀਂ ਕਿੰਨੀ ਕੁ ਬਰਫੀ ਬਣਾ ਲੈਂਦੇ ਹੋ?
ਬੇਟਾ, ਅਸੀਂ ਤਾਂ 100-100 ਲੀਟਰ ਦੁੱਧ ਵੀ ਡੇਲੀ ਕੱਢਿਆ।
ਆਪਣੇ ਘਰ
ਮਤਲਬ ਜੇ ਕਿਸੇ ਨੇ ਬਰਫੀ ਨਹੀਂ ਬਣਾਉਣੀ, ਪਿੰਨੀਆਂ ਬਣਾਉਣੀਆਂ, ਉਹ ਵੀ ਬਣਾਉਂਦੇ ਆ। ਜੇ ਕਿਸੇ ਨੇ ਖੋਆ ਲੈਣਾ, ਐਂ ਕੜਾਹੀ ਚੋਂ ਕੱਢਿਆ ਕੱਚਾ ਖੋਆ, ਪੈਕ ਕੀਤਾ, ਮੈਂ ਕੋਰੀਅਰ ਵੀ ਕਰ ਦਿੰਦੀ ਹਾਂ।
ਅੱਛਾ ਜੀ। ਤੇ ਆਂਟੀ ਜੀ, ਬਰਫੀ ਬਣਾਉਣ ਦੇ ਵਿੱਚ ਕੀ ਕੀ ਤੁਸੀਂ ਰੈਸਪੀ ਯੂਜ਼ ਕਰਦੇ ਹੋ? ਉਹਦੇ ਵਿੱਚ ਕੁਝ ਅਲੱਗ ਜਿਹਾ ਪਾਉਂਦੇ ਹੋ ਕਿ ਜਾਂ ਫਿਰ ਜਿਵੇਂ ਨਾਰਮਲ ਬਣਦੀ ਹੈ?
ਨਾਰਮਲ। ਅਸੀਂ ਦੁੱਧ ਪਾਇਆ 15 ਕਿਲੋ, ਉਹਦਾ ਮੈਨੂੰ ਪਤਾ ਵੀ 2.5 ਕਿਲੋ ਦੇ ਆਸ-ਪਾਸ ਖੋਆ ਆਊ, 100 ਗ੍ਰਾਮ ਵੱਧ ਸਕਦਾ, ਘੱਟ ਸਕਦਾ, ਗਊਆਂ ਦਾ ਦੁੱਧ ਘੱਟ ਜੂ, ਮੱਝਾਂ ਦਾ ਤਾਂ ਪੂਰਾ ਰਹਿ ਜੂਗਾ 2.5 ਕਿਲੋ। ਉਹਦੇ ਚ ਅਸੀਂ 1.5 ਕੁ ਕਿਲੋ, ਮਤਲਬ ਡੇਢ ਨਹੀਂ, 1.25 ਕਿਲੋ, ਕਿਲੋ, 1.25 ਕਿਲੋ ਦੇ ਆਸ-ਪਾਸ ਅਸੀਂ ਚੀਨੀ, ਅੱਧੀ ਚੀਨੀ ਪਾਉਂਦੇ ਹਾਂ। ਜੀ। ਜਿੰਨਾ ਖੋਆ ਬਣਨਾ ਹੈ, 2-2.5 ਕਿਲੋ ਖੋਆ ਬਣਨਾ ਹੈ, ਤਾਂ 1.25 ਕਿਲੋ ਖੰਡ ਪਾਉਣੀ ਹੈ ਅਸੀਂ। ਉਹਦੇ ਵਿੱਚ ਅਸੀਂ ਇੱਕ ਕਟੋਰੀ ਦੇਸੀ ਘਿਓ ਦੀ ਪਾ ਦੇਣੀ ਆ, ਉਹ ਥੋੜ੍ਹਾ ਜਿਹਾ ਟੇਸਟ ਵਧੀਆ ਰਹਿੰਦਾ ਹੈ, ਬਰਫੀ ਨਰਮ ਰਹਿੰਦੀ ਹੈ, ਉਹ ਸੁੱਕਦੀ ਨਹੀਂ ਹੈਗੀ।
ਜੀ, ਤੇ ਫਿਰ ਉਹ ਸੌਫਟ ਵੀ ਹੁੰਦੀ ਹੈ ਨਾ?
ਹਾਂਜੀ, ਹਾਂਜੀ।
ਜੀ, ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ ਇਹ ਪ੍ਰੋਸੈਸ ਕਰਦੇ?
ਹੁਣ ਤਾਂ ਬੇਟਾ ਸਾਨੂੰ ਜੇ ਅਸੀਂ ਇਹ 'ਚ 40 ਕਿਲੋ ਦੁੱਧ ਪਾ ਦਈਏ ਤਾਂ 1.5 ਕੁ ਘੰਟਾ ਲੱਗਦਾ ਹੈ।
ਅੱਛਾ ਜੀ, ਤੁਸੀਂ ਕਹਿੰਦੇ ਵੀ ਕਿ ਅਸੀਂ ਰਾਤ ਨੂੰ ਬਰਫੀਆਂ ਵੀ ਬਣਾਈਆਂ 4-4 ਵਜੇ ਤੱਕ, ਹਨਾ, ਸਵੇਰ ਦਾ ਟਾਈਮ ਹੋ ਜਾਂਦਾ ਹੈ। ਮਤਲਬ ਕਿ ਉਹ ਤੁਹਾਨੂੰ ਆਰਡਰ ਤੇ ਆਉਂਦੀਆਂ, ਤੁਸੀਂ ਆਰਡਰ ਤੇ ਵੀ ਦਿੰਦੇ ਹੋ?
ਆਰਡਰ ਤੇ ਬੇਟਾ, ਆਰਡਰ ਤੇ ਬੇਟਾ। ਜਿਵੇਂ ਮੇਰੇ ਆਸ-ਪਾਸ ਦੇ ਪਿੰਡਾਂ ਵਾਲੇ ਲੋਕ ਇਹ ਵੀ ਕਰ ਦਿੰਦੇ ਆ ਵੀ ਅਸੀਂ ਤੁਹਾਨੂੰ 20 ਕਿਲੋ ਦੁੱਧ ਦੇ ਕੇ, 40 ਕਿਲੋ ਦੁੱਧ ਦੇ ਕੇ ਸਾਡਾ ਦੁੱਧ ਪਾਓ। ਮੈਂ ਕਦੇ ਕਿਸੇ ਨਾਲ ਇਹ ਨਹੀਂ ਕਰਿਆ ਵੀ ਤੁਸੀਂ ਦੁੱਧ ਦੇ ਕੇ ਚੱਲਿਓ ਆਪਦਾ, ਵੀ ਮੈਂ ਆਪਦਾ ਦੁੱਧ ਵਿੱਚ ਪਾਉਂਗੀ। ਨਾ, ਤੁਸੀਂ ਆਪਦਾ ਦੁੱਧ ਪਾਇਆ ਤੁਹਾਡੇ ਦੁੱਧ ਦਾ ਜਿੰਨਾ ਖੋਆ ਬਣੂ ਤੁਹਾਨੂੰ ਕੱਢ ਕੇ ਕੜਾਹੇ ਚੋਂ ਦੇ ਕੇ, ਕੜਾਹਾ ਖਾਲੀ ਦਿਖਾ ਕੇ ਫੇਰ ਮੈਂ ਆਪਦਾ ਦੁੱਧ ਪਾਉਣਾ।
ਜੀ, ਜੀ, ਇੱਕ ਆਂਟੀ ਜੀ, ਬਾਜ਼ਾਰ ਦੀਆਂ ਬਰਫੀਆਂ ਹੁੰਦੀਆਂ, ਜਦੋਂ ਆਪਾਂ ਮਿੱਠਾ ਖਾਂਦੇ ਨਾ, ਆਪਾਂ ਨੂੰ ਬਾਅਦ ਚ ਪਿਆਸ ਤੇ ਕਈ ਵਾਰੀ ਨਾ ਦਿਲ ਨੂੰ ਘਬਰਾਹਟ ਜਿਹੀ ਵੀ ਬੜੀ ਹੁੰਦੀ ਹੈ, ਪਰ ਤੁਹਾਡੀ ਬਰਫੀ ਖਾਧੀ ਹੈ, ਸਾਨੂੰ ਭੁੱਖ ਲੱਗੀ ਹੋਈ ਸੀ, ਸਾਡੀ ਨਾ ਤਾਂ ਪਾਣੀ ਪੀਣ ਦੀ ਜ਼ਰੂਰਤ ਪਈ ਹੈ ਤੇ ਨਾ ਹੀ ਸਾਨੂੰ ਭੁੱਖ ਲੱਗੀ। ਇਹਦਾ ਕੀ ਚੱਕਰ ਹੈ? ਕਿਉਂਕਿ ਬਾਜ਼ਾਰ ਦੀਆਂ ਬਰਫੀਆਂ ਘਬਰਾਹਟ ਵੀ ਕਰਦੀਆਂ ਜ਼ਿਆਦਾ ਮਿੱਠਾ ਹੋਣ ਕਰਕੇ।
ਇਹ ਅਸਲ ਦੁੱਧ ਹੈ।
ਅੱਛਾ ਜੀ।
ਸਾਡੇ ਬਜ਼ੁਰਗ ਦੁੱਧ ਪੀਂਦੇ ਸੀ, ਕਿਸੇ ਦੇ ਗੋਡੇ ਪਵਾਏ ਸੀ ਕਦੇ?
ਬਿਲਕੁਲ, ਕਹਿੰਦੇ ਦੁੱਧ ਵਿੱਚ ਹੀ ਪਾਣੀ ਹੁੰਦਾ ਹੈ, ਤਾਂ ਕਰਕੇ ਜ਼ਰੂਰਤ ਨਹੀਂ ਪੈਂਦੀ ਪਾਣੀ ਪੀਣ ਦੀ।
ਹੁਣ ਜਿਹੜੀ ਬਾਜ਼ਾਰ ਦੀ ਬਰਫੀ ਖਾਂਦੇ ਹੋ ਬੇਟਾ, ਉਹਦੇ ਬਾਰੇ ਤਾਂ ਬਾਜ਼ਾਰ ਵਾਲੇ ਹੀ ਦੱਸ ਸਕਦੇ ਵੀ ਕੀ ਹੁੰਦਾ, ਮੈਨੂੰ ਤਾਂ ਨਹੀਂ ਉਹਦੇ ਬਾਰੇ ਪਤਾ।
ਇਹ ਤਾਂ ਹੈ, ਕਿਉਂਕਿ ਜਿਹੜੀ ਆਪਾਂ ਅੱਖੀਂ ਨਹੀਂ ਦੇਖਿਆ, ਆਪਾਂ ਉਹਨੂੰ ਕਿਵੇਂ ਕਹਿ ਸਕਦੇ ਹਾਂ?
ਜਿਹੜੀ ਚੀਜ਼ ਮੈਂ ਕੀਤੀ ਨਹੀਂ, ਮੈਨੂੰ ਪਤਾ ਨਹੀਂ, ਨਾ ਮੈਨੂੰ ਨੌਲੇਜ ਹੈ ਵੀ ਉਹਦੇ ਵਿੱਚ ਕੀ ਹੁੰਦਾ ਹੈ।
ਜੀ ਜੀ।
ਨਾ ਮੈਨੂੰ ਇਹ ਪਤਾ ਵੀ ਉਹ ਇੰਨੀ ਸਸਤੀ ਕਿਉਂ ਹੁੰਦੀ ਹੈ।
ਹਾਂ, ਤੇ ਤੁਸੀਂ ਬੀਜੀ ਕੀ ਰੇਟ ਰੱਖਿਆ ਹੋਇਆ ਆਪਣੀ ਬਰਫੀ ਦਾ?
ਮੈਨੂੰ ਖੋਆ 400 ਰੁਪਏ ਕਿਲੋ।
ਕੱਚਾ ਖੋਆ ਜੀ।
ਕੱਚਾ।
ਅੱਛਾ ਜੀ।
ਬਰਫੀ 500 ਰੁਪਏ ਕਿਲੋ ਦੇ ਕੇ ਹੀ ਪੜਤਾ ਪੈਂਦਾ।
ਜੀ, ਤੇ ਆਂਟੀ ਜੀ, ਤੁਹਾਨੂੰ ਦੇਖ ਦੇਖ ਕੇ ਪੂਰਾ ਤੁਸੀਂ ਸਿੱਖ ਗਏ ਹੋ ਕਿ ਹਜੇ?
ਹਾਂਜੀ।
ਤੁਸੀਂ ਵੀ ਬਣਾ ਲੈਂਦੇ ਹੋ?
ਹਾਂਜੀ, ਹਾਂਜੀ।
ਬਾਈ ਚਾਂਸ ਆਂਟੀ ਜੀ ਕਿਤੇ ਗਏ ਹੋਣ, ਤੁਹਾਨੂੰ ਐਡਾ ਵੱਡਾ ਆਰਡਰ ਆ ਜਾਏ, ਫਿਰ ਤੁਸੀਂ ਇਕੱਲੇ ਸਾਂਭ ਲੈਂਦੇ ਹੋ?
ਹਾਂ, ਦੀਦੀ।
ਨਾ, ਫਿਰ ਇਹ ਵੀਡੀਓ ਕਾਲ ਲਾ ਕੇ ਸਲਾਹ ਵੀ ਲੈ ਲੈਂਦੇ ਆ।
ਜ਼ਰੂਰੀ ਹੈ, ਜ਼ਰੂਰੀ ਹੈ।
ਸਲਾਹ ਵੀ ਲੈ ਲੈਂਦੇ ਆ।
ਹਾਂਜੀ, ਤੇ ਆਂਟੀ ਜੀ ਦੇਖੋ, ਜਿਵੇਂ ਹੁਣ ਘਰ ਦੇ ਵਿੱਚ ਗ੍ਰਹਿਣੀਆਂ ਸਿਰਫ ਕੰਮ ਹੀ ਕਰਦੀਆਂ ਨੇ ਹਨਾ, ਵੀ ਹੁਣ ਚਲੋ ਤੁਹਾਡੀਆਂ ਵੀ ਨੂੰਹਾਂ ਹੋਣਗੀਆਂ ਹਨਾ, ਕਈ ਸੱਸਾਂ ਏਦਾਂ ਦੀਆਂ ਹੁੰਦੀਆਂ ਨੇ ਬਾਹਰ ਬੈਠ ਕੇ ਨਾ ਸਿਰਫ ਚੁਗਲੀਆਂ ਹੀ ਕਰਨੀਆਂ ਹੁੰਦੀਆਂ ਨੇ। ਤੁਹਾਡੇ ਪਰਿਵਾਰ ਦੇ ਵਿੱਚ ਮਤਲਬ ਕਿ ਸਾਰੇ ਸਾਥ ਦੇਣ ਵਾਲੇ ਨੇ ਕਿ ਬਸ?
ਹਾਂਜੀ, ਹਾਂ।
ਸਾਰੇ ਸਾਥ ਦਿੰਦੇ ਬੇਟਾ, ਮੈਨੂੰ ਚੁਗਲੀਆਂ ਕਰਨ ਦਾ ਟਾਈਮ ਨਹੀਂ ਲੱਗਦਾ।
ਸਾਡੇ ਕੋਲ ਟਾਈਮ ਨਹੀਂ ਹੈਗਾ।
ਅੱਛਾ।
ਹੁਣ ਜੇ ਟਾਈਮ ਲੱਗੂ ਤਾਂ ਹੀ ਚੁਗਲੀਆਂ ਸੋਚੂੰਗੀ ਵੀ ਮੈਂ ਕੀ ਕਰਨੀ ਹੈ ਨਾ, ਮੈਨੂੰ ਟਾਈਮ ਹੀ ਨਹੀਂ ਲੱਗਦਾ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ। ਪਰਿਵਾਰ ਦੇ ਵਿੱਚ ਕਿੰਨਾ ਕੁ, ਮਤਲਬ ਕਿ ਕਿੰਨਾ ਕੁ ਪਰਿਵਾਰ ਦੇ ਸਾਥ ਦੇ ਰਹੇ ਨੇ ਤੁਹਾਡਾ?
ਬਹੁਤ ਜ਼ਿਆਦਾ ਬੇਟਾ, ਮੇਰੀਆਂ ਦੋ ਨੂੰਹਾਂ ਨੇਗੀਆਂ।
ਅੱਛਾ ਜੀ।
ਵੱਡੀ ਪੜ੍ਹਾਉਂਦੀ ਹੈ ਤੇ ਛੋਟੀ ਘਰੇ ਮੇਰੇ ਨਾਲ ਕੰਮ ਕਰਾਉਂਦੀ ਹੈ। ਤੇ ਦੋਨੋਂ ਬੇਟੇ ਸਬਜ਼ੀ ਦਾ ਵੀ ਕਰਦੇ ਆ ਤੇ ਅਸੀਂ ਕਣਕ ਝੋਨੇ ਦਾ ਤਾਂ ਨਾਲ ਜੱਟਾਂ ਦਾ ਆਮ ਹੀ ਹੁੰਦਾ ਹੈਗਾ।
ਆਮ ਹੀ ਹੁੰਦਾ, ਹਾਂਜੀ।
ਹਾਂ।
ਤੇ ਤੁਸੀਂ ਸਾਈਡ ਬਿਜ਼ਨਸ ਰੱਖਿਆ ਹੋਇਆ ਬਰਫੀ ਦਾ। ਵੀ ਕਹਿੰਦੇ ਨੇ ਨਾ ਵੀ ਔਰਤ ਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ, ਜਿਵੇਂ ਕਿ ਤੁਸੀਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਨਾ।
ਬਿਲਕੁਲ ਬੇਟਾ।
ਵੀ ਆਪਾਂ ਕਿਸੇ ਨੂੰ ਦੇਣ ਲਈ ਆਪਾਂ ਏਦਾਂ ਕਰੀਏ, ਕਿਸੇ ਤੋਂ ਲੈਣ ਲਈ ਹੱਥ ਨਾ ਅੱਡੀਏ, ਹਨਾ।
ਮੈਂ ਤਾਂ ਕਹਿੰਦੀ ਹਾਂ ਵੀ ਮੇਰੇ ਪੰਜਾਬ ਦੀ ਇੱਕ ਕੱਲੀ ਕੱਲੀ ਔਰਤ ਇੱਕ ਇੱਕ ਕੰਮ ਕਰਨ ਲੱਗ ਜੇ ਨਾ, ਤਾਂ ਕਿ ਅਸੀਂ ਕਾਮਯਾਬ ਹੋ ਜਾਈਏ, ਅਸੀਂ ਆਪਦੇ ਮਾਂ ਪਿਓ ਦੀ ਸੇਵਾ ਕਰ ਸਕੀਏ, ਸਾਨੂੰ ਕੋਈ ਮੇਡ ਨਾ ਰੱਖਣੀ ਪਵੇ, ਅਸੀਂ ਆਪਦੇ ਬੱਚੇ ਖੁਦ ਪਾਲ ਸਕੀਏ, ਪੜ੍ਹਾ ਸਕੀਏ ਤਾਂ ਕਿ ਅਸੀਂ ਕਿਸੇ ਤੇ ਡਿਪੈਂਡ ਨਾ ਹੋਈਏ।
ਜੀ।
ਜਿਹੜੇ ਅਸੀਂ ਬਾਹਰਾਂ ਨੂੰ ਭੱਜਦੇ ਹਾਂ, ਕੈਨੇਡਾ ਵਗ ਗਏ, ਅਮਰੀਕਾ ਵਗ ਗਏ ਜੀ, ਆਸਟ੍ਰੇਲੀਆ ਵਗ ਗਏ। ਨਹੀਂ ਤਾਂ ਜੀ ਅਸੀਂ ਜਦੋਂ ਸਾਡੇ ਕੋਈ ਮੰਨੋ ਮੇਰੇ ਫਾਦਰ ਸਾਹਿਬ ਬਿਮਾਰ ਹੋ ਗਏ, ਮੈਂ ਬਾਹਰ ਬੈਠੀ ਹਾਂ ਜੀ, ਤੁਸੀਂ ਪਹਿਲਾਂ ਤਾਂ ਦੱਸਦੇ ਨਹੀਂ,
ਹਾਂ, ਵੀ ਕੀ ਹੋਇਆ?
ਵੀ ਉਹ ਟੈਨਸ਼ਨ ਲਊ। ਫਿਰ ਡੈਥ ਹੋ ਗਈ, ਫਿਰ ਅਸੀਂ ਕਹਿੰਦੇ ਡੈੱਡ ਬੋਡੀ 3 ਦਿਨ ਰੱਖੋ ਜੀ, ਫਿਰ ਸਾਡਾ ਫਲਾਣਾ ਬੱਚਾ ਆਊਗਾ, ਫਿਰ ਸੰਸਕਾਰ ਕਰਾਂਗੇ। ਕਿਉਂ? ਸਾਡੇ ਕੋਲੇ ਬਹੁਤ ਕੰਮ ਨੇ।
ਬਿਲਕੁਲ ਜੀ।
ਅਸੀਂ ਕਿਸੇ ਨੂੰ ਕੰਮ ਦੇਣ ਜੋਗੇ ਹੋਈਏ, ਨਾ ਕਿ ਅਸੀਂ ਮੰਗਣ ਜੋਗੇ।
ਮੰਗਣ ਜੋਗੇ ਹੋਈਏ। ਤੇ ਆਂਟੀ ਜੀ, ਕੀ ਕਹਿਣਾ ਚਾਹੋਗੇ ਜਿਹੜੀਆਂ ਔਰਤਾਂ ਸਿਰਫ ਘਰ ਦੇ ਵਿੱਚ ਸਿਰਫ ਅੱਜ ਕੱਲ੍ਹ ਨਾ ਮੋਬਾਈਲ ਚਲਾਉਂਦੀਆਂ ਨੇ? ਤੁਸੀਂ ਤਾਂ ਨਹੀਂ ਫੋਨ ਚਲਾਉਂਦੇ, ਕਿਉਂਕਿ ਤੁਹਾਡੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ।
ਨਹੀਂ, ਥੋੜਾ ਬਹੁਤਾ ਚਲਾ ਵੀ ਲਈਦਾ।
ਉਹ ਤਾਂ ਐਂਟਰਟੇਨਮੈਂਟ ਵੀ ਜ਼ਰੂਰੀ ਹੁੰਦਾ ਹੈ ਨਾ। ਤੇ ਕੀ ਕਹਿਣਾ ਚਾਹੋਗੇ ਔਰਤਾਂ ਨੂੰ?
ਐਂ ਤਾਂ ਬੇਟਾ, ਜੇ ਅਸੀਂ ਮੋਬਾਈਲ ਚਲਾਉਂਦੇ ਹਾਂ, ਅਸੀਂ ਮੋਬਾਈਲ ਚੋਂ ਵੀ ਮੈਂ ਤਾਂ ਇਹੀ ਚੀਜ਼ਾਂ ਸਿੱਖਦੇ ਹੁੰਦੇ ਹਾਂ ਵੀ ਬਰਫੀ ਕਿਵੇਂ ਬਣੂ, ਅਲਸੀ ਦੀ ਬਰਫੀ ਕਿਵੇਂ ਬਣੂ, ਖੋਏ ਦੀ ਕਿਵੇਂ ਬਣੂ, ਪਨੀਰ ਕਿਵੇਂ ਬਣੂ, ਢੋਡਾ ਕਿਵੇਂ ਬਣੂ, ਹਰ ਇੱਕ ਚੀਜ਼।
ਤੁਸੀਂ ਜਦੋਂ ਵੀਡੀਓ ਦੇਖਦੇ ਹੋ ਹਨਾ, ਤੁਸੀਂ ਆਪ ਵੀ ਇਹ ਚੀਜ਼ਾਂ ਬਣਾਉਂਦੇ ਹੋ ਹਨਾ, ਤੇ ਤੁਸੀਂ ਵੀਡੀਓ ਦੇਖ ਕੇ ਕਹਿੰਦੇ, "ਲੈ, ਇਹ ਤੋਂ ਵਧੀਆ ਤਾਂ ਮੈਂ ਬਣਾ ਲੈਂਦੀ ਹਾਂ।"
ਬੇਟਾ ਦੇਖੋ, ਸਿੱਖਣਾ ਜ਼ਿੰਦਗੀ ਭਰ ਚਾਹੀਦਾ। ਮੇਰੇ ਕੋਲ ਬੱਕਰੀਆਂ ਨੇ। ਮੈਂ ਕੋਈ ਟ੍ਰੇਨਿੰਗ ਨਹੀਂ ਸੀ ਲਈ, ਮੈਂ ਇੱਕ ਬੱਕਰੀ ਲਈ, ਚਲੋ ਉਹਦੇ ਤੋਂ ਬੱਚੇ ਵੱਧਦੇ ਗਏ। ਪਰ ਉੱਥੇ ਮੇਰੇ ਬੇਟੇ ਨੇ, ਵੱਡੇ ਨੇ ਟ੍ਰੇਨਿੰਗ ਲਈ ਗੋਟ ਫਾਰਮਿੰਗ ਦੀ, ਉਹ ਤੋਂ ਬਾਅਦ ਛੋਟੇ ਨੇ ਲਈ।
ਅੱਛਾ ਜੀ।
ਪਿੱਛੇ 2-3 ਮਹੀਨੇ ਹੋ ਗਏ ਬੇਟਾ, ਮੈਂ ਲਈ। ਮੈਂ ਕਿਹਾ ਮੈਂ ਵੀ ਟ੍ਰੇਨਿੰਗ ਲੈਣੀ ਹੈ ਤਾਂ ਕਿ ਉੱਥੋਂ ਵੀ ਕੁਝ ਨਵਾਂ ਸਿੱਖਣ ਲਈ ਮਿਲੂਗਾ।
ਹਾਂ, ਤੇ ਆਂਟੀ ਜੀ, ਕਿੰਨੇ ਦਿਨ ਦੀ ਤੁਹਾਡੀ ਟ੍ਰੇਨਿੰਗ ਹੁੰਦੀ ਹੈ?
5 ਦਿਨ ਦੀ ਹੁੰਦੀ ਹੈ।
5 ਦਿਨਾਂ ਦੇ ਵਿੱਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਂਦਾ?
ਬਿਲਕੁਲ ਬੇਟਾ।
ਮੈਂ ਤਾਂ ਕਹਿੰਦੀ ਹਾਂ, 5 ਦਿਨਾਂ ਦੇ ਵਿੱਚ ਕੋਈ ਊੜਾ ਆੜਾ ਵੀ ਨਹੀਂ ਸਿੱਖਦਾ।
ਨਹੀਂ ਬੇਟਾ।
ਵਧੀਆ ਤਰੀਕੇ ਨਾਲ ਸਮਝਾਉਂਦੇ।
ਉਹ ਬਹੁਤ ਤਰੀਕੇ ਨਾਲ, ਮਤਲਬ ਪ੍ਰੈਕਟੀਕਲ ਉਹ ਹਰੇਕ ਚੀਜ਼ ਦਿੰਦੇ ਆ, ਉਹਨੂੰ ਅਸੀਂ ਬਣਾਉਂਦੇ ਆ, ਸਿੱਖਦੇ ਆ।
ਅੱਛਾ ਜੀ।
ਮਟਰ ਦਾ ਅਚਾਰ ਬਣਾਉਣਾ ਹੈ, ਸਾਰੇ ਮਸਾਲੇ ਹੋਣਗੇ, ਮਟਰ ਪਏ ਹੋਣਗੇ, ਫਿਰ ਅਸੀਂ ਉਹਨਾਂ ਨੂੰ ਉਵੇਂ ਹੀ ਉਹਨੂੰ ਪ੍ਰੈਕਟੀਕਲ ਹੀ ਬਣਾਵਾਂਗੇ ਮੈਡਮ ਦੀ ਹੈਲਪ ਨਾਲ।
ਅੱਛਾ ਜੀ।
ਉਹਨਾਂ ਦੇ ਅਸੀਂ, ਹਾਂ, ਜਿਹੜੀ ਚੀਜ਼ ਆਪਣੇ ਇੱਕ ਵਾਰੀ ਅੱਖਾਂ ਦੇ ਸਾਹਮਣੇ ਬਣ ਜੇ, ਇਹ ਤਾਂ ਆਪਣੀ ਪੰਜਾਬੀਆਂ ਦੀ ਖਾਸੀਅਤ ਹੈ ਵੀ ਆਪਾਂ ਭੁੱਲਦੇ ਨਹੀਂ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ, ਕਿਉਂਕਿ ਪ੍ਰੈਕਟੀਕਲ ਕਹਿੰਦੇ ਜ਼ਿਆਦਾ ਛੇਤੀ ਦਿਮਾਗ ਦੇ ਵਿੱਚ ਪੈਂਦਾ ਹੈ।
ਹਾਂਜੀ।
ਜੀ, ਕਿਤਾਬਾਂ ਨਾਲੋਂ, ਦੱਸਣ ਨਾਲੋਂ, ਲਿਖਤ ਨਾਲੋਂ ਜ਼ਿਆਦਾ।
ਬੇਟਾ, ਮੈਂ ਇਹ ਵੀ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰ, ਮੈਂ ਪੰਜ ਹੀ ਪੜ੍ਹੀ ਹੋਈ ਹਾਂ, ਮੈਂ ਪੜ੍ਹੀ ਨਹੀਂ ਹੋਈ।
ਆਂਟੀ, ਦੇਖ ਕੇ ਲੱਗਦਾ ਨਹੀਂ ਹੈ, ਕਿਉਂਕਿ ਜਿੰਨੀ ਨੌਲੇਜ ਇਹਨਾਂ ਨੂੰ ਹੁਣ ਤੱਕ ਤੁਸੀਂ ਦੱਸਿਆ ਵੀ ਮੈਂ ਆਹ ਵੀ ਬਣਾ ਲੈਂਦੀ, ਆਹ ਵੀ ਬਣਾ ਲੈਂਦੀ, ਮੈਂ ਕਹਿੰਦੀ ਹਾਂ ਵੀ ਕਿ ਸ਼ਾਇਦ ਮੈਂ ਵੀ ਬਹੁਤ ਪੜ੍ਹੀ ਲਿਖੀ ਹਾਂ, ਪਰ ਇਹ ਚੀਜ਼ਾਂ ਮੈਨੂੰ ਵੀ ਨਹੀਂ ਆਉਂਦੀਆਂ ਹੋਣੀਆਂ।
ਕੱਲ੍ਹ ਨੂੰ ਬੇਟਾ ਕੋਈ ਪੁੱਛੇ ਨਾ ਵੀ ਮੱਝਾਂ ਹੈਗੀਆਂ ਵੀ ਸੀ।
ਹਾਂਜੀ।
ਇੱਕ ਵਾਰੀ ਮੱਝਾਂ ਵੀ ਦੇਖ ਲਓ।
ਹਾਂਜੀ, ਆ ਜਾਓ।
ਆਹ ਬੱਕਰੀ ਹੈ ਮੇਰੀ ਜਿਹੜੀ ਸਾਰਿਆਂ ਨਾਲੋਂ ਪਹਿਲੀ ਹੈ।
ਅੱਛਾ ਜੀ, ਇਹ ਵਾਲੀ?
ਇਹ ਵਾਲੀ। ਆਮ ਰੂਟੀਨ ਚ ਅਸੀਂ ਨਾ ਜਦੋਂ ਮਤਲਬ ਜਾਨਵਰ ਬੁੱਢਾ ਹੋ ਜੇ, ਹਾਂਜੀ, ਅਸੀਂ ਉਹਨੂੰ ਵੇਚਣ ਦੀ ਸੋਚ ਲੈਂਦੇ ਹਾਂ।
ਹਾਂਜੀ।
ਪਰ ਮੈਂ ਇਹਨੂੰ ਵੇਚਣ ਦੀ ਨਹੀਂ ਸੋਚਿਆ, ਇਹ ਵਿਚਾਰੀ ਘੱਟ ਤੁਰਦੀ ਹੈ, ਇਹਨੂੰ ਮੈਂ ਮਾਲ ਨਾਲ ਨਹੀਂ ਬਜ਼ੁਰਗ ਹੈ ਬੇਟਾ ਹੁਣ।
ਬਜ਼ੁਰਗ ਤਾਂ ਨਹੀਂ ਹੋਏ ਇਹਨੂੰ? ਅੱਛਾ, ਬਜ਼ੁਰਗ ਹੈ।
ਪਰ ਜਿਹੜੀ ਬੱਕਰੀ ਹੈ, ਇਹ ਮਰਦੀ ਮਰਦੀ ਵੀ 9-10 ਹਜ਼ਾਰ ਵਟਾ ਜਾਂਦੀ ਹੈ।
ਹਾਂਜੀ,
ਜੇ ਮੈਂ ਇਹਨੂੰ ਅੱਜ ਵੇਚਣਾ ਹੋਵੇ, 9-10 ਹਜ਼ਾਰ ਦੀ ਹੈਗੀ ਹੈ।
ਹਾਂ।
ਪਰ ਨਹੀਂ, ਮੈਂ ਇਹਨੂੰ ਵੇਚਣਾ ਨਹੀਂ ਹੈਗਾ।
ਬਿਲਕੁਲ, ਬਿਲਕੁਲ।
ਮੈਂ ਹਰ ਇੱਕ ਵੀਡੀਓ 'ਚ ਹੀ ਕਹਿੰਦੀ ਹੁੰਦੀ ਹਾਂ ਵੀ ਆਹ ਬਹੁਤ ਬੱਕਰੀਆਂ ਖੇਤ ਮੁੰਡਾ ਚਰਾਂਦ ਤੇ ਲੈ ਕੇ ਗਿਆ ਹੋਇਆ।
ਸਾਰਾ ਇਹਦਾ ਪਰਿਵਾਰ ਹੈ।
ਇਹ ਮੇਰੀਆਂ ਮੱਝਾਂ ਨੇ।
ਹਾਂਜੀ।
ਆਹ ਦੋ ਮੱਝਾਂ ਮੇਰੀਆਂ ਦੁੱਧ ਦਿੰਦੀਆਂ ਨੇ।
ਹਾਂਜੀ।
ਇਹ ਝੋਟੀ ਮੇਰੀ ਸੂਣ ਵਾਲੀ ਹੈ, ਇੱਕ ਮੱਝ ਮੈਂ ਵੇਚਤੀ ਸੀ।
ਅੱਛਾ ਜੀ। ਤੇ ਗਾਈਆਂ ਆਪਣੀਆਂ?
ਇੱਧਰ ਗਾਈਆਂ ਨੇ ਬੇਟਾ।
ਅੱਛਾ, ਗਾਈਆਂ ਦਾ ਤੁਸੀਂ ਵੱਖਰਾ ਬਣਾਇਆ ਹੋਇਆ?
ਨਹੀਂ, ਇਹ ਮੈਂ ਹਜੇ ਪਤਾ ਆ, ਮੈਂ ਦੇਖੋ ਜਿਹੜਾ ਮੇਰਾ ਦੁੱਧ ਹੈ ਬੇਟਾ, ਇਹ ਮੇਰਾ ਕਾੜ੍ਹਨੀ ਦਾ ਦੁੱਧ ਹੈ।
ਅੱਛਾ, ਇਹ ਕਾੜ੍ਹਨੀ ਦੀ।
ਮਤਲਬ ਇਹ ਨਹੀਂ ਹੈਗਾ, ਆਹ ਦੇਖੋ।
ਅੱਛਾ, ਆਹ ਦੇਖੋ, ਲਾਲ ਹੋ ਗਿਆ। ਇਹ ਫਿਰ ਆਂਟੀ ਜੀ, ਮਲਾਈ ਦਾ ਤੁਸੀਂ ਕੀ ਕਰਦੇ ਹੋ?
ਇਹ ਰਿੜਕਦੇ ਆ, ਘਿਓ ਬਣਦਾ।
ਘਿਓ ਬਣਾਉਂਦੇ ਹੋ ਬਾਅਦ 'ਚ?
ਇਹਦਾ ਘਿਓ ਬਣਾਉਂਦੇ ਆ।
ਠੀਕ ਹੈ।
ਇਹ ਨਹੀਂ ਹੈਗਾ ਮਤਲਬ ਵੀ ਕਹਿਣ ਦੀਆਂ ਗੱਲਾਂ ਨੇ, ਹਨਾ?
ਬਿਲਕੁਲ, ਬਿਲਕੁਲ।
ਤੇ ਇਹ ਮੇਰੀਆਂ ਗਊਆਂ ਨੇਗੀਆਂ।
ਅੱਛਾ ਜੀ।
ਆਹ ਗਊ ਮੇਰੀ ਸੂਣ ਵਾਲੀ ਹੈ।
ਇਹ ਮੇਰੀਆਂ ਤਿੰਨੋਂ ਦੁੱਧ ਦਿੰਦੀਆਂ ਨੇਗੀਆਂ। ਮਤਲਬ ਇੱਕ ਸੂ ਪਈ, ਇੱਕ ਹਟ ਗਈ, ਗਊ ਤਾਂ ਹਟਦੀ ਮਹੀਨਾ, ਡੇਢ ਕੁ ਮਹੀਨਾ ਪਹਿਲਾਂ ਹੀ ਹਾਂ।
ਦੁੱਧ ਨਾਲ ਦੇ ਨਾਲ ਦੁੱਧ ਹੋਈ ਜਾਂਦਾ ਹੈ। ਠੀਕ ਹੈ, ਤੁਹਾਨੂੰ ਮੁੱਲ ਲੈਣ ਦੀ ਲੋੜ ਨਹੀਂ ਪੈਂਦੀ, ਤੁਸੀਂ ਆਪਣੇ ਘਰ ਠੀਕ ਹੈ।
ਅਸੀਂ ਮੁੱਲ ਦੁੱਧ ਨਹੀਂ ਲੈਂਦੇ। ਹਾਲਾਂਕਿ ਵੀ ਅਸੀਂ ਜਦੋਂ ਸਾਡੇ ਕੋਲੇ ਖੋਏ ਦਾ ਆਰਡਰ ਘੱਟ ਹੋਵੇ, ਅਸੀਂ ਆਪਦਾ ਦੁੱਧ ਡੈਰੀ 'ਚ ਪਾਇਆ ਹੁੰਦੇ ਹਾਂ, ਪਰ ਅਸੀਂ ਡੈਰੀ 'ਚ ਲੈ ਕੇ ਨਹੀਂ ਆਉਂਦੇ।
ਠੀਕ ਹੈ ਜੀ, ਠੀਕ ਹੈ, ਵਧੀਆ ਗੱਲ ਹੈ ਵੀ ਕਿਉਂਕਿ ਆਪਾਂ ਨੂੰ ਡੈਰੀ ਦਾ ਪਤਾ ਹੀ ਨਹੀਂ ਹੈਗਾ ਕਿ ਉਹਦੇ 'ਚ ਕਿੰਨੀ ਕੁ ਫੈਟ ਲਾਉਂਦੇ ਆ, ਕਿੰਨਾ ਕੁ ਉਹਦੇ ਵਿੱਚ ਪਾਣੀ ਪਾਉਂਦੇ ਆ, ਹਨਾ?
ਅਸੀਂ ਕਦੇ ਲੈ ਕੇ ਹੀ ਨਹੀਂ ਰਾਜੀ, ਕਿਉਂਕਿ ਸਾਨੂੰ ਤਾਂ ਚਾਹ ਵੀ ਨਹੀਂ ਸਵਾਦ ਲੱਗਦੀ।
ਇਹਦੇ ਕੋਲੇ ਵੀ ਹੈਗੀਆਂ ਜੇ ਦੋ ਮੱਝਾਂ ਇਹਦੇ ਕੋਲੇ ਨੇ, ਵਿੱਚ ਇਹ ਲੈ ਆਉਂਦੇ ਆ ਜਦੋਂ ਲੋੜ ਹੁੰਦੀ ਹੈ।
ਕਿਉਂਕਿ ਉਹ ਬਿਲਕੁਲ ਹੀ ਪਾਣੀ ਪਾਣੀ ਜਿਹਾ ਹੁੰਦਾ ਨਾ, ਚਾਹ ਦੀ ਰੰਗਤ ਵੀ ਨਹੀਂ ਆਉਂਦੀ ਹੈਗੀ। ਤੇ ਹੁਣ ਤੁਸੀਂ ਸਾਨੂੰ ਚਾਹ ਪਿਲਾਈ ਸੀ ਤੇ ਇੰਨੀ ਵਧੀਆ ਚਾਹ, ਮਤਲਬ ਕਿ ਕੱਪ ਗਲਾਸਾਂ ਦੇ ਨਾਲ ਹੀ ਮਲਾਈ ਲੱਗੀ ਹੋਈ ਸੀ ਵੀ, ਕਿਉਂਕਿ ਸੰਘਣਾ ਦੁੱਧ ਹੋਣ ਕਰਕੇ। ਹਾਂ, ਤੇ ਅੱਜ ਕੱਲ੍ਹ ਜਿਹੜੀਆਂ ਚਾਵਾਂ ਮਿਲਦੀਆਂ ਵੀ ਨਹੀਂ ਹੈਗੀਆਂ, ਲੋਕ ਜ਼ਿਆਦਾਤਰ ਬਾਜ਼ਾਰੀ ਚੀਜ਼ਾਂ ਹਨਾ, ਘਰੇ ਮੱਝਾਂ ਰੱਖਣ, ਕੰਮ ਕਰਨ ਦੀ ਬਜਾਏ ਵੀ ਸਾਨੂੰ ਗੋਹਾ ਸੁੱਟਣਾ ਪਏਗਾ, ਉਹ ਕਹਿੰਦੇ ਸਾਨੂੰ ਮੁੱਲ ਦਾ ਹੀ ਠੀਕ ਹੈ, 2 ਕਿਲੋ ਦੁੱਧ ਲੈ ਲਿਆ, ਉਹਦੇ ਨਾਲ ਸਾਰਾ ਦਿਨ
ਬਿਲਕੁਲ ਜੀ, ਅੱਜ ਵਾਲੀਆਂ ਕੁੜੀਆਂ ਸਿੱਟ ਕੇ ਨਹੀਂ।
ਪਸ਼ੂ ਵਧਾਈਏ, ਪਸ਼ੂ ਵਧਾਈਏ।
ਹਾਂ, ਉਹੀ ਹੈ ਨਾ, ਕਿਉਂਕਿ
ਮੇਰੀ ਨਾ ਇਸ ਮਕਾਨ ਦੇ ਪਿੱਛੇ ਉਹ ਜਾਲੀ ਹੈ ਜਿੱਥੇ ਬੇਟਾ, ਉਹਦੇ ਨਾਲ ਹੀ ਜ਼ਮੀਨ ਹੈ।
ਅੱਛਾ ਜੀ।
ਮਤਲਬ ਕੋਈ ਦਿਨ ਆਊਗਾ, ਮੇਰੀ ਇਹ ਸੋਚ ਹੈਗੀ ਵੀ ਮੈਂ ਉਹ ਆਪਦੀ ਪੂਰੀ 1 ਏਕੜ ਜ਼ਮੀਨ ਹੈ ਜਿਹੜੀ, ਮਤਲਬ ਉਹਦੀ ਬਾਉਂਡਰੀ ਕਰਕੇ ਉੱਥੇ ਬੱਕਰੀਆਂ ਤੇ ਮੱਝਾਂ ਤੇ ਗਊਆਂ ਖੁੱਲੀਆਂ ਹੀ ਛੱਡਦਾ ਉੱਥੇ।
ਠੀਕ ਹੈ ਜੀ।
ਮਤਲਬ ਉਹਨਾਂ ਨੂੰ ਰੱਸਾ ਵੀ ਨਾ ਪਾਉਣ ਦੀ ਲੋੜ ਹੋਵੇ, ਉਹ ਆਪਦੀ ਮਰਜ਼ੀ ਨਾਲ ਖਾਣ ਪੀਣ, ਮਰਜ਼ੀ ਨਾਲ ਰਹਿਣ।
ਬਿਲਕੁਲ ਬਿਲਕੁਲ, ਕਹਿੰਦੇ ਵੀ
ਆਹ ਅਚਾਰ ਪਾਇਆ ਹੋਇਆ ਸਾਡਾ ਮੱਕੀ ਦਾ, ਇਹਨੂੰ ਨਾ ਬੱਕਰੀ ਹੈ ਜਿਹੜੀ, ਬਹੁਤ ਖੁਸ਼ ਹੋ ਕੇ ਖਾਂਦੀ ਹੈ।
ਬੱਕਰੀ?
ਹਾਂ, ਇਹ ਮੱਕੀ ਦਾ ਅਚਾਰ ਹੈ, ਮੱਝਾਂ ਗਾਵਾਂ ਨੇ ਤਾਂ ਖਾਣਾ ਹੈ, ਬੱਕਰੀ ਬਹੁਤ ਖੁਸ਼ ਹੋ ਕੇ ਖਾਂਦੀ ਹੈ।
ਅੱਛਾ, ਉਹਨਾਂ ਵਾਸਤੇ ਤੁਸੀਂ ਸਾਰਾ ਕੁਝ ਸੈੱਟ ਕੀਤਾ ਹੋਇਆ ਵੀ ਚਾਹੇ ਉਹ ਪੱਤੇ ਖਾਣ, ਚਾਹੇ ਉਹ ਅਚਾਰ ਖਾਣ।
ਅਚਾਰ ਖਾਣ, ਚਾਹੇ ਉਹ ਪਾਣੀ ਪੀ ਕੇ ਆਉਣ, ਉਹਨਾਂ ਦੀ ਇੱਛਾ ਹੈਗੀ।
ਅੱਛਾ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਉਧਰ ਪਾਣੀ ਹੈ?
ਹਾਂਜੀ ਬੇਟਾ।
ਸਿਆਣੇ ਹੁੰਦੇ ਆ, ਇਨਸਾਨਾਂ ਨਾਲੋਂ ਡੰਗਰ ਸਿਆਣੇ ਹੁੰਦੇ ਆ।
ਨਹੀਂ, ਹਰ ਇੱਕ ਆਪਦੇ ਖਾਣ ਪੀਣ ਵਾਲੀ ਚੀਜ਼ ਦਾ ਹਰ ਜਾਨਵਰ ਨੂੰ ਪਤਾ ਹੁੰਦਾ ਵੀ ਕਿੱਥੇ ਹੈਗੀ।
ਹਾਂਜੀ, ਇਹ ਤਾਂ ਹੈ।
ਤੇ ਹੁਣ ਅਲਸੀ ਦੀਆਂ ਪਿੰਨੀਆਂ ਹਰ ਇੱਕ ਔਰਤ ਨਹੀਂ ਬਣਾਉਂਦੀ।
ਹਾਂਜੀ, ਤੁਸੀਂ ਬਣਾਈ ਆ?
ਮੈਂ ਬਣਾਉਣੀ ਆ।
ਜੀ।
ਖਾਣੀ ਵੀ ਆ, ਤਾਂ ਹੀ ਤਾਂ ਮੇਰੇ ਗੋਡੇ ਨਹੀਂ ਦੁਖਦੇ। ਤੁਸੀਂ ਵੀ ਖਾਇਆ ਕਰੋ, ਤੁਸੀਂ ਵੀ ਖਾਇਆ ਕਰੋ, ਤੁਹਾਡੇ ਵੀ ਗੋਡੇ ਨਹੀਂ ਦੁਖਣੇ।
ਆਂਟੀ ਜੀ ਕਹਿਣ ਲੱਗੀ ਸੀ, ਮੇਰੇ ਤਾਂ ਆਪ ਗੋਡੇ ਗਾਡੇ ਦਰਦ ਹੁੰਦੇ, ਹੁਣ ਤਾਂ ਮੈਂ ਚੱਲਣ ਜੋਗੀ ਨਹੀਂ ਹੈਗੀ।
ਨਹੀਂ, ਤੁਸੀਂ ਅਲਸੀ ਖਾਇਆ ਕਰੋ, ਤੁਹਾਡੇ ਗੋਡੇ ਨਹੀਂ ਦੁਖਣੇ।
ਸਹੀ ਗੱਲ ਹੈ।
ਕੋਈ ਦਰਦ
ਪੈਣੀ, ਲੱਗਦਾ ਸਾਨੂੰ ਪੰਜਾਬੀ ਜਿਹੜੀਆਂ ਡਾਈਟ ਸੀਗੀਆਂ ਉਹਨਾਂ ਨੂੰ ਲੈ ਕੇ ਆਉਣਾ ਪੈਣਾ, ਆਪਣੀ ਜ਼ਿੰਦਗੀ 'ਚ ਉਤਾਰਨਾ ਪੈਣਾ, ਫਿਰ ਹੀ ਅਸੀਂ ਤੰਦਰੁਸਤ ਹੋ ਸਕਦੇ ਹਾਂ।
ਬਿਲਕੁਲ।
ਤੇ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਬੇਟਾ ਬਹੁਤ ਬਹੁਤ ਤੁਹਾਡਾ, ਤੁਸੀਂ ਵੀ ਸਾਡੇ ਕੋਲੇ ਆਪਦਾ ਸਮਾਂ ਕੱਢ ਕੇ ਆਏ।
ਜੀ, thank you ਜੀ, thank you. ਤੇ ਆਂਟੀ ਜੀ, ਸਗੋਂ ਜਾਂਦੇ ਜਾਂਦੇ ਆਪਣਾ ਪਤਾ ਵੀ ਦੱਸ ਦਿਓ, ਕਈ ਵਾਰੀ ਆਰਡਰ ਵੀ ਆਉਣਾ ਹੁੰਦਾ ਨਾ ਬਰਫੀ ਦਾ।
ਮੇਰਾ ਪਿੰਡ ਕੱਟੂ ਜੀ, ਜ਼ਿਲ੍ਹਾ ਬਰਨਾਲਾ।
ਅੱਛਾ ਜੀ।
ਤੇ ਬਰਨਾਲੇ ਤੋਂ 10 ਕੁ ਮਿੰਟਾਂ ਦਾ ਰਸਤਾ ਹੈ।
ਜੀ।
ਤੇ ਜੇ ਕੋਈ ਚਾਹੇ ਵੀ ਮੈਂ ਕਿਸੇ ਕੋਲ ਸਮਾਂ ਹੈ ਨਹੀਂ, ਤਾਂ ਮੈਂ ਕੋਰੀਅਰ ਵੀ ਕਰ ਦੂੰਗੀ।
ਅੱਛਾ ਜੀ, ਕੋਈ
ਸਪੋਜ਼ ਕਰੋ ਤੁਸੀਂ ਪਟਿਆਲੇ ਮੰਗਵਾਉਣਾ ਹੈ, ਮੈਨੂੰ ਫੋਨ ਕਰਤਾ, ਮੈਂ ਕੋਰੀਅਰ ਕਰ ਦੂੰ, ਕੋਰੀਅਰ ਨਾਲ ਤੁਹਾਡੇ ਕੋਲ।
ਦੱਸ ਦਿਓ ਨਾ, ਨੰਬਰ ਦੱਸ ਦਿਓ।
81460 ਜੀ, 19490।
ਜੀ।
ਹਾਂਜੀ।
ਤੇ ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਗਰ ਜੇ ਤੁਸੀਂ ਬਰਫੀ ਆਂਟੀ ਤੋਂ ਆਰਡਰ ਕਰਵਾਣੀ ਹੈ ਤਾਂ ਇਹਨਾਂ ਨੰਬਰ ਦਿੱਤਾ ਹੋਇਆ ਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਤਾਂ ਆਪਣਾ ਜਿਹੜਾ ਆਰਡਰ ਤੁਸੀਂ ਘਰ ਬੈਠੇ ਹੀ ਮੰਗਵਾ ਸਕਦੇ ਹੋ। ਧੰਨਵਾਦ।